ਢਾਈ ਮਾਵਾਂ ਜਗਤ ਪ੍ਰਸਿੱਧ ਹੋਈਆਂ ਹਨ। ਊਂ ਤਾਂ ਸਾਰੇ ਸੰਸਾਰ ਦੇ ਵਿੱਚ ਮਾਂ ਦਾ ਰੁਤਬਾ ਬਹੁਤ ਉੱਚਾ ਹੁੰਦਾ ਹੈ, ਆਪੋ ਆਪਣੀ ਮਾਂ ਸਭ ਨੂੰ ਪਿਆਰੀ ਹੁੰਦੀ ਹੈ, ਪਰ ਬੁੱਧੀਜੀਵੀਆਂ ਨੇ, ਮਹਾਂਪੁਰਸ਼ਾਂ ਨੇ, ਗ੍ਰੰਥਾਂ ਨੇ ਢਾਈ ਮਾਵਾਂ ਦੀ ਗਿਣਤੀ ਕੀਤੀ ਹੈ। ਸੋ ਅੱਜ ਪਹਿਲੀ ਮਾਤਾ ਜੋ ਸਭ ਤੋਂ ਸ੍ਰੇਸ਼ਟ ਹੋਈ ਹੈ, ਉਹ ਹੈ ਮਾਤਾ ਮਦਾਲਸਾ। ਜਦੋਂ ਇਹ ਮਦਾਲਸਾ ਮਾਤਾ ਪਰਮੇਸ਼ਰ ਨੂੰ ਮੰਨਣ ਵਾਲੀ ਸੀ, ਬੁੱਧੀਮਾਨ ਸੀ, ਔਰ ਜਿਸ ਸਮੇਂ ਕਾਸ਼ੀ ਦੇ ਰਾਜਕੁਮਾਰ ਰਿਤੂ ਧਵਜ ਦੇ ਨਾਲ ਇਹਨਾਂ ਦੀ ਸ਼ਾਦੀ ਹੋਈ, ਤਾਂ ਉਸ ਸਮੇਂ ਮਦਾਲਸਾ ਨੇ ਇੱਕ ਸ਼ਰਤ ਰੱਖੀ। ਕਹਿਣ ਲੱਗੀ, "ਐ ਰਾਜਕੁਮਾਰ, ਮੈਂ ਤੇਰੇ ਨਾਲ ਸ਼ਾਦੀ ਤਾਂ ਕਰਵਾਉਂਗੀ ਜੇ ਮੇਰੀ ਇੱਕ ਬੇਨਤੀ ਮੰਨੇਗਾ ਤਾਂ।" ਉਹ ਕਹਿਣ ਲੱਗਾ, "ਦੱਸੋ।" ਕਹਿੰਦੀ ਵੀ ਜਿਹੜਾ ਆਪਣੇ ਕੋਈ ਪੁੱਤਰ ਪੈਦਾ ਹੋਊਗਾ, ਉਸ ਨੂੰ ਮੈਂ ਗਿਆਨ ਕਰਵਾ ਕੇ ਸਾਧੂ ਬਣਾਉਂਗੀ, ਸੰਤ ਬਣਾਉਂਗੀ। ਰਿਤੂ ਧਵਜ ਮੰਨ ਗਿਆ, ਕਹਿਣ ਲੱਗਿਆ, "ਠੀਕ ਹੈ, ਜਿਵੇਂ ਤੇਰੀ ਇੱਛਾ ਹੋਵੇ ਉਸ ਤਰ੍ਹਾਂ ਕਰ ਸਕਦੀ ਹੈ ਤੂੰ।" ਸ਼ਾਦੀ ਹੋ ਗਈ। ਰਾਣੀ ਮਦਾਲਸਾ ਦੇ ਪੁੱਤਰ ਹੋਇਆ ਪਹਿਲਾ ਜਦੋਂ, ਤਾਂ ਉਸਨੇ ਗਿਆਨ ਕਰਵਾ ਕੇ ਉਸ ਨੂੰ ਸੰਤ ਬਣਾ ਦਿੱਤਾ। ਇੱਕ ਮੰਤਰ ਦਿੱਤਾ, ਸੁੱਧੋ ਸੀ, ਬੁੱਧੋ ਸੀ, ਨਿਰੰਜਨੋ ਸੀ, ਸੰਸਾਰ ਮਾਇਆ ਪਰਵਰਜਿਤੋ ਸੀ, ਸੰਸਾਰ ਸੁਪਨਾ ਤਜ ਮੋਹ ਨਿੰਦਰਾ, ਮਦਾਲਸਾ ਵਾਕਿਅੰ ਚਾਰ ਪੁੱਤਰੰ। ਆ ਗੁਰਮੰਤਰ ਦੇ ਕੇ ਸਾਧੂ ਬਣਾਤਾ। ਛੇ ਪੁੱਤਰ ਪੈਦਾ ਹੋਏ, ਛੇਆਂ ਨੂੰ ਇਹੀ ਮੰਤਰ ਦੇ ਕੇ ਗਿਆਨ ਕਰਵਾ ਕੇ ਪ੍ਰਗਟ ਕਰਕੇ ਸਾਧੂ ਸੰਤ ਬਣਾਤਾ। ਇਸੇ ਕਰਕੇ ਮਦਾਲਸਾ ਨੂੰ ਉੱਤਮ ਮੰਨਿਆ ਜਾਂਦਾ ਹੈ। ਜਦੋਂ ਸੱਤਵੇਂ ਪੁੱਤਰ ਦੀ ਵਾਰੀ ਹੋਈ ਪੈਦਾ ਹੋਣ ਦੀ ਆਈ, ਤਾਂ ਰਾਜਕੁਮਾਰ ਨੇ ਹੱਥ ਜੋੜ ਕੇ ਬੇਨਤੀ ਕੀਤੀ, ਕਹਿਣ ਲੱਗਾ, "ਮਹਾਰਾਣੀ, ਮੇਰੀ ਇੱਕ ਬੇਨਤੀ ਮੰਨ, ਮੈਂ ਬੇਨਤੀ ਕਰਨ ਲੱਗਿਆ।" ਕਹਿਣ ਲੱਗੀ, "ਦੱਸੋ ਰਾਜਨ।" ਕਹਿੰਦਾ, "ਜਿਹੜਾ ਆਪਣਾ ਸੱਤਵਾਂ ਪੁੱਤਰ ਪੈਦਾ ਹੋਊਗਾ, ਉਸ ਨੂੰ ਤੈਂ ਸੰਤ ਨਹੀਂ ਬਣਾਉਣਾ। ਕਿਉਂ? ਆਪਣੇ ਜੇ ਕੋਈ ਪੁੱਤਰ ਨਾ ਹੋਇਆ ਤੇ ਫਿਰ ਰਾਜ ਦਾ ਅਧਿਕਾਰੀ ਕੌਣ ਬਣੇਗਾ? ਰਾਜ ਆਪਾਂ ਕਿਸ ਨੂੰ ਦੇਵਾਂਗੇ? ਇੱਕ ਪੁੱਤਰ ਦੇ ਦੇ, ਇਸ ਪੁੱਤਰ ਨੂੰ ਆਪਾਂ ਜਵਾਨ ਕਰਕੇ ਰਾਜਕੁਮਾਰ ਬਣਾ ਕੇ ਇਸ ਨੂੰ ਗੱਦੀ ਤੇ ਬਿਠਾਵਾਂਗੇ।" ਮਹਾਰਾਣੀ ਮੰਨ ਗਈ। ਸਮਾਂ ਆਇਆ, ਸੱਤਵਾਂ ਬੱਚਾ ਪੈਦਾ ਹੋ ਗਿਆ। ਪੈਦਾ ਹੋਣ ਵੇਲੇ ਰਾਣੀ ਨੇ ਉਸ ਦੇ ਗਲ ਦੇ ਵਿੱਚ ਉਹੀ ਤਵੀਜ਼, ਉਹੀ ਮੰਤਰ ਪਾ ਕੇ ਤਵੀਜ਼ ਪਾ ਦਿੱਤਾ। ਸੁੱਧੋ ਸੀ, ਬੁੱਧੋ ਸੀ, ਨਿਰੰਜਨੋ ਸੀ, ਸੰਸਾਰ ਮਾਇਆ ਪਰਵਰਜਿਤੋ ਸੀ, ਸੰਸਾਰ ਸੁਪਨਾ ਤਜ ਮੋਹ ਨਿੰਦਰਾ, ਮਦਾਲਸਾ ਵਾਕਿਅੰ ਚਾਰ ਪੁੱਤਰੰ। ਤਵੀਤ ਪਾ ਕੇ ਇੱਕ ਦਾਈ ਨੂੰ ਕਹਿਤਾ ਵੀ ਤੂੰ ਇਹ ਗੁਪਤ ਰੱਖਣਾ, ਕਿਸੇ ਨੂੰ ਦੱਸਣਾ ਨਹੀਂ। ਤੇ ਇਹ ਕਰਕੇ ਰਾਣੀ ਸਰੀਰ ਛੱਡ ਗਈ। ਉਹ ਬਾਲਕ ਜਵਾਨ ਹੋਇਆ ਤੇ ਨਿਰਮੋਹ ਰਾਜੇ ਦੇ ਨਾਂ ਤੇ ਪ੍ਰਸਿੱਧ ਹੋ ਗਿਆ।